ਸਤਿ ਸ੍ਰੀ ਅਕਾਲ।
ਮੈਨੂੰ ਐਂ ਲੱਗਦਾ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜਿਨੇਸ਼ ਗੋਇਲ ਜੀ।
ਆਪਣਾ ਦੱਸ ਦਿਓ, ਕੀ ਰੈਂਕ ਹੈ ਤੁਹਾਡਾ?
ਮੇਰਾ ਰੈਂਕ ਐਕਸੀਅਨ ਹੈ ਜੀ, ਫਰੀਦਕੋਟ।
ਜੀ, ਜੀ।
ਪੋਸਟਿੰਗ ਹੈ ਮੇਰੀ।
ਜੀ, ਜੀ।
ਬਤੌਰ ਐਕਸੀਅਨ ਕਨਾਲਸ।
ਜੀ।
ਤੇ ਜੀ ਇੱਥੇ ਅਸੀਂ ਕੋਟਕਪੂਰਾ ਰਜਬਾਹੇ ਦੀ ਬੁਰਜੀ 27840 ਤੇ ਕ੍ਰਾਸ ਰੈਗੂਲੇਟਰ ਬਣਾਇਆ ਹੈ ਜੀ।
ਜੀ।
ਇਹਦਾ ਮੇਨ ਪਰਪਸ ਇਹ, ਇਹਦੀ ਲਾਗਤ ਹੈਗੀ ਹੈ ਜੀ ਤਕਰੀਬਨ ਤਕਰੀਬਨ 28 ਲੱਖ ਰੁਪਈਆ।
ਜੀ।
ਤੇ ਇਹਦਾ ਮੇਨ ਪਰਪਸ ਇਹ ਹੈ ਜੀ ਕਿ ਕੋਟਕਪੂਰਾ ਸ਼ਹਿਰ ਨੂੰ ਪੀਣ ਵਾਲਾ ਨਹਿਰੀ ਪਾਣੀ, ਸਾਫ ਸੁਥਰਾ ਨਹਿਰੀ ਪਾਣੀ, ਉਹ ਸਾਲ ਦੇ 365 ਦਿਨ ਹੁਣ ਮਿਲੂਗਾ।
ਵਾਹ ਜੀ ਵਾਹ।
ਤੇ ਉਹ ਅੱਗੇ ਜਦੋਂ ਲੋ ਸਪਲਾਈ ਹੁੰਦੀ ਸੀਗੀ ਜੀ ਕਣਕ ਦੇ ਸੀਜ਼ਨ ਦੇ ਵਿੱਚ, ਹਾੜ੍ਹੀ ਦੇ ਟਾਈਮ ਦੇ, ਉਸ ਵੇਲੇ ਪਾਣੀ ਬਹੁਤ ਘੱਟ ਚੜ੍ਹਦਾ ਸੀਗਾ ਮੋਗੇ ਦੇ ਵਿੱਚ। ਇਹ ਗੇਟ ਲਗਾਉਣ ਨਾਲ, ਕ੍ਰਾਸ ਰੈਗੂਲੇਟਰ ਬਣਾਉਣ ਨਾਲ ਪਾਣੀ ਨਿਰਵਿਘਨ ਮਿਲੂਗਾ ਤੇ ਹਮੇਸ਼ਾ ਗਰਾਊਂਡ ਵਾਟਰ ਦੀ ਲੋੜ ਨਹੀਂ ਪਊਗੀ ਤੇ ਕਨਾਲ ਵਾਟਰ ਆਫਟਰ ਟਰੀਟਮੈਂਟ ਬੜੇ ਆਸਾਨੀ ਨਾਲ ਕੋਟਕਪੂਰਾ ਸ਼ਹਿਰ ਨੂੰ ਪੀਣ ਵਾਸਤੇ ਮਿਲੇਗਾ ਜੀ।
ਦੇਖੋ ਜੀ, ਜਦੋਂ ਲਾਸਟ ਵਾਰੀ ਹਲਕਾ ਕੋਟਕਪੂਰੇ ਨੇ ਮੈਨੂੰ ਐਮਐਲਏ ਬਣਾ ਕੇ ਭੇਜਿਆ ਸੀ, ਤਾਂ ਮੈਂ ਇੱਥੋਂ ਰਿਕਾਰਡ ਕਢਾਇਆ ਤੇ ਮੈਨੂੰ ਪਤਾ ਲੱਗਿਆ ਵੀ ਸਾਲ 'ਚ 60 ਕੁ ਦਿਨ ਪਾਣੀ ਦੀ ਸਪਲਾਈ ਹੁੰਦੀ ਹੈ ਸ਼ਹਿਰ ਦੇ ਵਿੱਚ।
ਜੀ। ਜੀ। ਜੀ।
ਤੇ ਉਦੋਂ ਮੈਂ ਅਰਦਾਸ ਕੀਤੀ, ਮੈਂ ਸੱਚਾ ਪਾਤਸ਼ਾਹ ਮੌਕਾ ਦੇ,
ਜੀ।
ਆਪਾਂ ਸਾਰਾ ਸਾਲ ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਤਾਂ ਹਮੇਸ਼ਾ ਚਾਹੀਦਾ ਨਾ।
ਜੀ।
ਉਹ ਸਰਕਾਰ ਹੀ ਕਾਹਦੀ ਜਿਹੜੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਾ ਕਰ ਸਕੇ।
ਜੀ। ਜੀ।
ਮੈਂ ਅਰਦਾਸ ਕੀਤੀ ਸੀ, ਉਹ ਹਲਕਾ ਕੋਟਕਪੂਰਾ ਦੇ ਲੋਕਾਂ ਦੇ ਪਿਆਰ ਦੇ ਰਾਹੀਂ, ਉਹਨਾਂ ਦੇ ਆਸ਼ੀਰਵਾਦ ਦੇ ਰਾਹੀਂ, ਉਹ ਮੇਰੇ ਤੇ ਕਿਰਪਾ ਹੋਈ ਹੈ।
ਜੀ।
ਮੇਰੇ ਕੋਲੋਂ ਅੱਜ ਇਹ ਜਿਹੜਾ ਪ੍ਰੋਜੈਕਟ ਹੈ, ਇਹਦਾ ਇਹ ਲੋਕ ਅਰਪਣ ਕਰਵਾਇਆ। ਹੁਣ ਸਾਰਾ ਸਾਲ ਪਾਣੀ ਮਿਲਿਆ।
ਸਾਰਾ ਸਾਲ?
ਸਾਰਾ ਸਾਲ।
ਸਾਫ਼ ਪਾਣੀ।
ਸਾਫ਼ ਪਾਣੀ, yes, ਸਾਰਾ ਜੀ।
ਇਹ ਰਸਤਾ ਵੀ ਤੁਸੀਂ ਸ਼ੁਰੂ ਕਰਾਇਆ ਸੀ, ਬਾਈਪਾਸ?
ਉਹ ਮੈਂ ਤਾਂ ਕਾਰਨ ਬਣਦਾ ਇਕੱਲਾ, ਉਹ ਜਰੀਆ ਬਣਦਾ ਤੇ ਕਰਾਉਣ ਵਾਲੇ ਤਾਂ ਤੁਸੀਂ ਹੋ ਜੀ। ਭਗਵਾਨ ਹੈ, ਅਕਾਲ ਪੁਰਖ ਹੈ, ਤੁਸੀਂ ਹੋ, ਗੋਡ ਹੈ।
ਨਹੀਂ, ਉਸ ਵੇਲੇ ਤੁਹਾਨੂੰ ਧਮਕੀਆਂ ਮਿਲੀਆਂ ਸੀ।
ਹੁਣ ਲੋਕਾਂ ਦੀ ਇਹ ਹੈਗੀ ਆ ਵੀ ਇਹਨੂੰ ਸਿਰੇ ਲਵਾਓ। ਵਿੱਚ ਵਿਚਾਲੇ ਵਾਲਾ ਖੜਾ, ਖੰਭੇ ਦੋ ਆ, ਫਲਾਨਾ ਢਿਮਕਾ।
ਨਹੀਂ, ਉਸ ਵੇਲੇ ਤੁਹਾਨੂੰ ਧਮਕੀਆਂ ਮਿਲੀਆਂ ਸੀ।
ਦੇਖੋ, ਜੋ ਚੰਗਾ ਕੰਮ ਕਰਦੇ ਧਮਕੀਆਂ ਵੀ ਮਿਲਦੀਆਂ, ਸ਼ਾਬਾਸ਼ ਵੀ ਮਿਲਦੀਆਂ। ਉਹ ਤੋਂ ਬਾਅਦ ਸ਼ਾਬਾਸ਼ ਬਾਹਲੀ ਵੱਡੀ ਮਿਲ ਗਈ।
ਨਾ, ਸਾਰੇ ਕੋਠਿਆਂ ਦੇ ਦੇ ਰਹੇ ਨੇ ਸ਼ਾਬਾਸ਼ ਤਾਂ।
ਸ਼ਾਬਾਸ਼ ਸਾਰੇ ਪਿੰਡਾਂ ਵਾਲੇ ਦੇ ਰਹੇ ਸ਼ਾਬਾਸ਼।
ਥੋੜਾ ਇਹਨਾਂ ਹੀ ਰਸਤਾ ਹੈ।
ਹੋਰ ਖੁੱਲ੍ਹਾ ਕਰਾਵਾਂਗੇ ਇਹਨੂੰ ਵਧੀਆ। ਮੈਂ ਪ੍ਰਪੋਜ਼ ਕਰ ਰਿਹਾ, ਦੇਖੋ ਜੇ ਮਟੀਰੀਅਲਾਈਜ਼ ਹੋ ਜੇ, ਕਦੋਂ ਮਟੀਰੀਅਲਾਈਜ਼ ਹੁੰਦਾ, ਬਾਈਪਾਸ ਬਣ ਜਾਊਗਾ ਪੂਰਾ।
ਮੋਗਾ।